ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਦੱਸਦੇ ਹਾਂ ਅਸੀਂ ਪੈਪਿੰਗ ਲਾਉਣੀ। ਪੈਪਿੰਗ ਜਿਹੜੀ ਆਪਣੀ ਲੈਸ ਵਾਲੀ ਪੈਪਿੰਗ ਆ, ਉਹ ਲਾਉਣੀ ਦੱਸਾਂਗੇ। ਇਹ ਆਪਾਂ ਦੇਖੋ ਕੱਪੜੇ ਤੇ ਸਿੱਧੇ ਪਾਸੇ ਲਾ ਲੈਣੀ ਹੈ। ਇਸ ਸਿੱਧੀ ਲੈਸ ਆ ਜਿਹੜੀ, ਇਹ ਆਪਾਂ ਪੁੱਠੇ ਪੱਲੇ ਤੇ ਲਾ ਲੈਣੀ ਆ। ਮਤਲਬ ਇਹ ਪੁੱਠੀ ਸਾਈਡ ਆ ਕਮੀਜ਼ ਦੀ, ਇਹ ਸਿੱਧੀ ਸਾਈਡ ਆ, ਤੇ ਆਪਾਂ ਨੇ ਪੁੱਠੀ ਸਾਈਡ ਜਿਹੜੀ ਸਿੱਧੀ ਲੈਸ ਰੱਖ ਕੇ ਲਾਉਣੀ ਆ ਇਹ। ਆ ਦੇਖੋ, ਪਹਿਲਾਂ ਇਹਨੂੰ ਆਪਾਂ ਨੇ ਐਦਾਂ ਹੀ ਸਿੰਗਲ ਸਿਲਾਈ ਕਰ ਲੈਣਾ ਆ। ਜੇ ਆਪਣੀ ਨਾਰਮਲ ਪੈਪਿੰਗ ਆ, ਜਿੱਦਾਂ ਕਿ ਆਹ ਵਾਲੀ ਪੈਪਿੰਗ ਆ ਆਪਣੀ, ਜਿੱਦਾਂ ਆਹ ਆਪਣੀ ਨਾਰਮਲ ਪੈਪਿੰਗ ਆ, ਇਹਨੂੰ ਤੁਸੀਂ ਜਿਵੇਂ ਮਰਜ਼ੀ ਮਤਲਬ ਲਾ ਸਕਦੇ ਹੋ, ਚਾਹੇ ਜਿਹੜੀ ਮਰਜ਼ੀ ਸਾਈਡ ਲਾ ਸਕਦੇ ਹੋ ਇਹਦੀ। ਤੇ ਜਿਹੜੀ ਆਪਣੀ ਐਦਾਂ ਦੀ ਲੈਸ ਵਾਲੀ ਪੈਪਿੰਗ ਹੁੰਦੀ ਆ, ਇਹਦਾ ਮਤਲਬ ਸਿੱਧ ਪੁੱਠ ਹੁੰਦੀ ਆ, ਤਾਂ ਤੁਸੀਂ ਸਿੱਧੀ ਸਾਈਡ ਉੱਪਰ ਲਾਉਣੀ ਆ ਤੇ ਪੁੱਠੇ ਕਮੀਜ਼ ਤੇ ਸਿਲਾਈ ਕਰਨੀ ਆ। ਉਸ ਤੋਂ ਬਾਅਦ ਇਹਨੂੰ ਆਪਾਂ ਨੇ ਐਦਾਂ ਅੰਦਰ ਨੂੰ ਫੋਲਡ ਕਰਕੇ ਇਹਦੇ ਉੱਤੇ ਐਦਾਂ ਨਾਲ ਨਾਲ ਇਹਦੇ ਸਿਲਾਈ ਮਾਰ ਦੇਣੀ ਆ। ਆਹ ਦੇਖੋ, ਤੁਹਾਨੂੰ ਮੈਂ ਦੱਸਦੀ ਆ। ਆਹ ਦੇਖੋ, ਇਹਨੂੰ ਅੰਦਰ ਨੂੰ ਫੋਲਡ ਕੀਤਾ, ਅੰਦਰ ਨੂੰ ਫੋਲਡ ਕਰਕੇ ਇਹਦੇ ਨਾਲ ਨਾਲ ਸਿਲਾਈ ਮਾਰ ਲੈਣੀ ਆ ਜਮਾਂ ਹੀ। ਤੇ ਆਪਣੇ Arsh boutique ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਨਾਲ ਦੀ ਨਾਲ ਜਿਹੜਾ ਬੈਲ ਦਾ ਬਟਨ ਆ ਜ਼ਰੂਰ ਦਬਾ ਲਿਆ ਕਰੋ। ਇਹ ਦੇਖੋ ਤੁਸੀਂ, ਬਹੁਤ ਹੀ ਸੋਹਣੀ ਜਿਹੜੀ ਆਪਣੀ ਪੈਪਿੰਗ ਆ ਇਹ ਨਿਕਲ ਕੇ ਤਿਆਰ ਹੋ ਜੂਗੀ। ਨਾਲ ਨਾਲ ਇਹ ਆਪਾਂ ਸਿਲਾਈ ਮਾਰਨੀ ਆ ਜਿਹੜੀ ਆਪਣੀ ਆਹ ਕੱਪੜਾ ਤੇ ਉਹਦੇ ਨਾਲ ਨਾਲ ਜਮੇ ਸਿਲਾਈ ਮਾਰਨੀ ਆ। ਆ ਦੇਖੋ, ਬਹੁਤ ਹੀ ਸੋਹਣੀ ਜਿਹੜੀ ਦੂਜੀ ਸਾਈਡ ਆਪਣੀ ਪੈਪਿੰਗ ਨਿਕਲ ਕੇ ਤਿਆਰ ਹੋ ਜੂਗੀ। ਇਹਦੇ ਉੱਤੇ ਆਪਾਂ ਨੂੰ ਬਾਹਰ ਕੋਈ ਸਿਲਾਈ ਮਾਰਨ ਦੀ ਲੋੜ ਨਹੀਂ, ਸਿਰਫ ਆਪਾਂ ਨੇ ਦੋ ਸਿਲਾਈਆਂ ਦੇ ਵਿੱਚ ਹੀ ਇਹਨੂੰ ਕੰਪਲੀਟ ਕਰ ਦੇਣਾ। ਪਹਿਲਾਂ ਸਿੰਗਲ ਸਿਲਾਈ ਨਾਲ ਲਾ ਦੇਣੀ ਆ, ਫਿਰ ਇਹਨੂੰ ਵੈਸੇ ਆਪਾਂ ਇਹਨੂੰ ਕੱਲੀ ਸਿੰਗਲ ਜਿਵੇਂ ਹੁਣ ਆਪਾਂ ਲਾਉਂਦੇ ਆ ਇੱਦਾਂ ਵੀ ਲਾ ਸਕਦੇ ਆ, ਪਰ ਫਿਰ ਇਹ ਉੱਧੜਨ ਦਾ ਆਪਣੀ ਜਿਹੜੀ ਡਰ ਰਹਿੰਦਾ ਵਾ, ਤਾਂ ਕਰਕੇ ਆਪਾਂ ਜਿਹੜੀਆਂ ਇਹ ਦੋ ਸਿਲਾਈਆਂ ਦੇ ਵਿੱਚ ਪੈਪਿੰਗ ਲਾਉਂਦੇ ਆ ਜੇ, ਉਹ ਬਹੁਤ ਹੀ ਵਧੀਆ ਲੱਗਦੀ ਆ ਤੇ ਸਾਫ਼ ਲੱਗਦੀ ਆ ਜਿਹੜੀ ਆਪਣੀ ਪੈਪਿੰਗ ਆ ਇਹ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਆਹ ਦੇਖੋ, ਆਪਣੀ ਪੱਲੇ ਤੇ ਬਹੁਤ ਹੀ ਸੋਹਣੀ ਜਿਹੜੀ ਇਹ ਪੈਪਿੰਗ ਨਿਕਲ ਕੇ ਇੱਕ ਸਾਰਾ ਜਿਹੜੀ ਉਹ ਬਹੁਤ ਹੀ ਸੋਹਣੀ ਪੈਪਿੰਗ ਨਿਕਲ ਕੇ ਤਿਆਰ ਹੋ ਗਈ। ਇਹਨੂੰ ਤੁਸੀਂ ਕੱਚਾ ਕਰ ਲਓਗੇ, ਇਹਦੇ ਨਾਲ ਨਾਲ ਸਿਲਾਈ ਮਾਰਨ ਦੀ ਕੋਈ ਲੋੜ ਨਹੀਂ ਹੈਗੀ। ਤੁਸੀਂ ਇਹਨੂੰ ਮਤਲਬ ਇੱਥੇ ਆਪਣਾ ਬੜਾ ਬੜੀ ਸਿਲਾਈ ਕਰਕੇ ਇੱਦਾਂ ਇਹਨੂੰ ਆਪਣਾ ਕੱਚਾ ਕਰ ਲਓਗੇ। ਕੱਚਾ ਕਰਨ ਤੋਂ ਬਾਅਦ ਇਹਨੂੰ ਆਪਾਂ ਨੇ ਬੈਕ ਤੋਂ ਜਿਹੜੀ ਤਰਪਾਈ ਕਰ ਲੈਣੀ ਹੈ ਇਹਦੀ। ਇਹ ਬਹੁਤ ਹੀ ਸੋਹਣੀ ਜਿਹੜੀ ਆਪਣੀ ਪੈਪਿੰਗ ਨਿਕਲ ਕੇ ਤਿਆਰ ਹੋ ਗਈ। ਤੁਹਾਨੂੰ ਦੁਬਾਰੇ ਦੱਸ ਦਿੰਦੇ ਆ, ਪੁੱਠੇ ਕਮੀਜ਼ ਦੇ ਉੱਪਰ ਸਿੱਧੀ ਲੈਸ ਰੱਖ ਕੇ ਜਿਹੜੀ ਇਹ ਲਾਉਣੀ ਆ, ਅਟੈਚ ਕਰਨੀ ਆ, ਪਹਿਲਾਂ ਸਿਲਾਈ ਮਾਰਨੀ ਆ, ਫਿਰ ਇਹਨੂੰ ਅੰਦਰ ਨੂੰ ਇੱਦਾਂ ਫੋਲਡ ਕਰਕੇ ਇਹਦੇ ਨਾਲ ਨਾਲ ਬਰੀਕ ਬਰੀਕ ਸਿਲਾਈ ਮਾਰ ਕੇ ਬਾਹਰ ਆਪਣੀ ਇੱਦਾਂ ਪਾਈਪਿੰਗ ਨਿਕਲ ਕੇ ਇਹ ਤਿਆਰ ਹੋ ਜੂਗੀ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੀ ਵੀਡੀਓ ਦੇਖਣ ਲਈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ।